ਕਿਵੇਂ ਹੋ? ਆਪਾਂ ਨੇ 10 ਵਾਲੀ ਚਾਹ ਲਈ ਬਣਾ, ਚਾਹ ਆਪਣੀ ਬਣ ਗਈ। ਚਾਹ ਪੀ ਕੇ ਲੱਗਦੇ ਆ ਕੰਮ ਤੇ। ਪਹਿਲਾਂ ਹੱਟ ਸਰੀਰ ਜਿਹਾ ਬਣਿਆ ਨਹੀਂ ਸੀਗਾ, ਹੁਣ ਚਾਹ ਲਈ ਬਣਾ ਆਪਾਂ ਨੇ, ਚਾਹ ਪੀ ਕੇ ਕਰਦੇ ਆ ਕੰਮ ਸ਼ੁਰੂ। ਮੌਸਮ ਅੱਜ ਵਧੀਆ ਹੈਗਾ। ਆਹ ਗੇਟ ਲੱਗੇ ਬਣਾਉਣ, ਮਿਸਤਰੀ ਗਿਆ ਹੋਇਆ ਲੋਹੇ ਦੀ ਰੇਹੜੀ ਲੈਣ, ਲੋਹਾ ਲੈਣ, ਲੋਹਾ ਘਟ ਗਿਆ ਸੀਗਾ। ਉਸ ਤੋਂ ਬਾਅਦ ਅੱਗੇ ਕਰਦੇ ਆ ਕੰਮ ਸ਼ੁਰੂ, ਬਣਾਉਣੇ ਆ ਗੇਟ ਤੇ ਗਰਿੱਲਾਂ। ਜੁੜੇ ਰਹੋ ਨਾਲ। ਦੋਸਤੋ, ਆਪਾਂ ਨੇ ਕਾਲੀ ਚਾਦਰ ਦੇ ਦੋ ਗੇਟ ਤਿਆਰ ਕਰਤੇ, ਇੱਕ ਵੱਡਾ ਤੇ ਇੱਕ ਵਿੰਡੋ ਆ ਗਈ। ਆਹ ਆਪਣਾ ਗੇਟ ਹੋ ਗਿਆ। ਇੱਧਰ ਆ ਗਈ ਆਪਣੀ ਵਿੰਡੋ, ਲੱਗ ਰਿਹਾ ਗ੍ਰਾਈਂਡਰ। ਆਹ ਰਹਿ ਗਿਆ ਬਾਹਰਲਾ ਫਰੰਟ, ਬਾਹਰਲਾ ਫਰੰਟ ਰਹਿ ਗਿਆ ਜੀ ਸਾਰਾ। ਦੋਸਤੋ, ਆਪਾਂ ਨੇ ਇੱਕ ਲਾਇਆ ਨਵਾਂ ਜੁਗਾੜ, ਇਹ ਲੱਗੂਗਾ ਮੋਟਰ ਤੇ ਗੇਟ। ਗਾਹਕ ਕਹਿੰਦਾ ਵੀ ਜੇ ਅੰਦਰ ਜਿੰਦਾ ਕੁੰਡਾ, ਅੰਦਰ ਕੁੰਡਾ ਲਾ ਕੇ ਪਈਏ, ਬਾਹਰੋਂ ਕੋਈ ਬੰਦ ਨਾ ਕਰ ਜੇ, ਇਸ ਕਰਕੇ ਆਪਾਂ ਨੇ ਲਾਇਆ ਇਹਦੇ ਆਹ ਸਿਸਟਮ। ਆਹ ਲੱਗ ਗਿਆ ਅੰਦਰੋਂ ਕੁੰਡਾ। ਆਹ ਹੁਣ ਇਹਦੇ ਬਾਹਰਲਾ ਕੁੰਡਾ ਲੱਗਦਾ ਨਹੀਂ ਹੈਗਾ। ਜਦੋਂ ਹੁਣ ਬਾਹਰਲਾ ਕੁੰਡਾ ਲਾਉਣਾ, ਅੰਦਰਲਾ ਕੁੰਡਾ ਖੁੱਲ੍ਹ ਗਿਆ। ਆਹ ਲੌਕ ਇੱਧਰ ਮੋੜ ਕੇ, ਆਹ ਮੁੜ ਗਿਆ ਇੱਧਰ, ਫੇਰ ਆਹ ਲੱਗੂ ਆਪਣਾ ਬਾਹਰਲਾ ਕੁੰਡਾ। ਇਹ ਜੁਗਾੜ ਦੱਸਿਓ ਆਪਣਾ ਕਿਵੇਂ ਲੱਗਿਆ। ਜੇ ਵਧੀਆ ਲੱਗਿਆ, ਲਾਈਕ ਤੇ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।